ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਦੋ ਤਾਂ ਦਿਖਾਵਾਂਗੇ ਵੱਡੇ ਕੱਦ ਕਾਠ 'ਚ ਪੂਰੀਆਂ ਡਬਲ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ, ਇੱਕ ਦਿਖਾਵਾਂਗੇ ਨਾਰਮਲ ਦੁੱਧ ਵਾਲੀ ਝੋਟੀ ਤੇ ਇੱਕ ਦਿਖਾਵਾਂਗੇ ਸੱਜਣੋ ਜਰਸੀ ਪੰਜਾਬ ਵਾਲੀ ਫੁੱਲ ਵੱਡੇ ਕੱਦ ਕਾਠ 'ਚ ਨਾਲ ਵੱਛੀ ਤੇ ਤਿਆਰ ਦੁੱਧ ਵਾਲੀ। ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਡਿਟੇਲ ਕੱਲੀ ਕੱਲੀ ਦੀ ਪੁੱਛ ਲਾਂਗੇ। ਤੇ ਆਜੋ। ਬਾਕੀ ਕੀ ਹਾਲ ਆ?
ਵਧੀਆ ਬਾਈ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਓਕੇ ਰਿਪੋਰਟ ਕੰਮ।
ਓਕੇ ਬਾਈ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਇਧਰੋਂ ਕਰ ਲਾ ਬਾਈ ਸ਼ੁਰੂ, ਵੱਛੀ ਤੋਂ ਕਰ ਲਾ ਬਾਈ।
ਹੈ ਵੱਛੀ ਤੋਂ ਨਾ ਕਰ ਲਈਏ? ਹੈ ਆ ਜਾ ਗਰੀ, ਜਰਸੀ ਦੀ ਲਿਆ ਓਏ, ਜਰਸੀ ਦੀ ਡਿਮਾਂਡ ਵੱਧ ਰਹਿੰਦੀ ਆ ਮਾਰਕੀਟ 'ਚ, ਇਸੇ ਤੂੰ ਕਰ ਲੈ ਸ਼ੁਰੂ। ਨਾਲ ਇਹਦੇ ਵੱਛੀ, ਇਹਦੀ ਵੱਛੀ ਵੀ ਦਿਖਾ ਦੇ।
ਨਾਲ ਬਾਈ ਬੱਚੀ ਹੈ ਇਹਦੇ ਆਹ
ਵੱਛੀ ਇਹਦੀ ਫੁੱਲ ਐਕਟਿਵ ਆ। ਜਵਾਕਾਂ ਨੂੰ ਇੱਕ ਗੱਲ ਹੋਰ ਦੱਸਦਾ ਨਾ, ਖਿਡੌਣਾ ਘਰੇ ਲਿਆ ਕੇ ਦੇਣ ਦੀ ਲੋੜ ਨਹੀਂ ਪੈਣੀ, ਇਹਦੇ ਨਾਲ ਹੀ ਖੇਡੀ ਜਾਇਆ ਕਰਨਗੇ। ਤੇ ਹੁਣ ਮਾਰਦੇ ਇੱਧਰਲੇ ਬੱਚੇ।
ਪਿਓਰ ਆ ਜਮਾਂ ਬੱਚੀ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ,
ਤੋਰ ਦੇ ਖੋਲ ਕੇ। ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਚੌਗੀ ਆ ਬਾਈ ਹਜੇ।
ਦੰਦਾਂ 'ਚ ਚਾਰ ਦੰਦ, ਸੂਆ ਦੂਜਾ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਹੋ ਗਿਆ ਬਾਈ ਅੱਜ ਹਫਤਾ।
ਇੱਕ ਹਫ਼ਤੇ ਦੀ ਸੂਈ ਹੋਈ ਆ। ਤੇ ਬਾਕੀ ਟਾਈਮ ਆ ਜਿਹੜਾ ਟਾਈਮ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਹਾਜ਼ਰ ਕਿੰਨਾ ਬਾਈ ਇਹ ਥੱਲੇ ਹੁਣ?
ਇਹ ਥੱਲੇ ਹੈਗਾ ਬਾਈ ਅਠਾਰਾਂ ਲੀਟਰ ਤਿਆਰ।
ਅਠਾਰਾਂ ਲੀਟਰ ਹਾਜ਼ਰ ਆ।
ਹਾਂ ਬਾਈ,
ਲੈ ਚਲਾ ਇਹਨੂੰ ਘੁਮਾ ਦੇ। ਕੱਦ ਆ ਗਿਆ ਵੱਡਾ, ਜਰਸੀ ਆ ਗਈ ਸੱਜਣੋਂ ਪੰਜਾਬ ਵਾਲੀ, ਲੰਬਾਈ ਵੀ ਫੁੱਲ ਆ। ਕੇਰਾਂ ਹੋਰ ਘੁਮਾ ਦੇ ਇੱਥੋਂ, ਐਂ ਦਿਖਾ ਦੀ ਗਹਿਰੀ ਸਮਾਰ ਕੇ ਓਏ।
ਚਵਾਈ ਚਵੂਈ ਦੀ ਬਿਲਕੁਲ ਫੋਕੀ ਆ ਬਾਈ, ਠੰਡੀ ਵੀ ਬਹੁਤ ਆ,
ਫੁੱਲ ਵੱਡੇ ਕੱਦ ਕਾਠ ਚ ਆ ਗਈ, ਲੰਬਾਈ ਵੀ ਚੰਗੀ ਆ, ਕੱਦ ਵੀ ਚੰਗਾ ਤੇ ਆ ਗਈ ਪੰਜਾਬ ਵਾਲੀ ਜਰਸੀ, ਦੰਦਾਂ 'ਚ ਚਾਰ ਦੰਦ, ਸੂਆ ਦੂਜਾ, ਨਾਲ ਵੀ ਵੱਛੀ ਤੇ ਦੁੱਧ ਹੈਗਾ ਅਠਾਰਾਂ ਕਿਲੋ ਇਹਦੇ ਥੱਲੇ ਬਾਈ ਕਹਿੰਦਾ ਰੈਡੀ ਦਾ। ਉਹ ਡੰਗ ਦੋ ਡੰਗ ਤੁਸੀਂ ਚੋ ਕੇ ਚਾਹੇ ਬਾਈ ਤੋਂ ਤਸੱਲੀ ਕਰਕੇ ਲੈ ਜਿਓ। ਚਬਾਈ ਦੀ ਫੋਕੀ ਆ ਜਮਾ
ਹੱਥ ਲਾਉਣ ਦੀ ਲੋੜ ਨਹੀਂ ਬਾਈ ਚਵਾਈ ਦੀ,
ਆ। ਇੱਕ ਗੱਲ ਹੋਰ ਦੱਸਦਾ ਨਾ, ਆਰਡਰ ਇਹਦਾ ਹੈਗਾ ਫਿਕਸ ਬਾਹਰ ਵਾਲੀਆਂ ਗਾਵਾਂ ਵਾਂਗੂ। ਉਰਲੇ ਬੰਨੇ ਵੀ ਦਿਖਾ ਦੀ ਗਰੀ, ਅਗਲੇ ਬੰਨਿਓ ਆਰਡਰ ਬਿਲਕੁਲ ਨਾਲ ਲੱਗਵਾ, ਕੋਈ ਟੁੱਟਵਾ ਨਹੀਂ ਹੈਗਾ, ਕਿਉਂਕਿ ਗਾਵਾਂ 'ਚ ਜਿਹੜਾ ਆਰਡਰ ਹੈ ਉਹ ਫਿਕਸ ਆਰਡਰ ਹੀ ਜ਼ਿਆਦਾ ਕੰਮ ਕਰਦਾ ਬਾਈ। ਇਹਦੇ 'ਚ ਮਸਟੈਟਸ ਦੀ ਪ੍ਰੋਬਲਮ ਆਉਣ ਦੇ ਚਾਂਸ ਨੇ ਜਿਹੜੇ ਉਹ ਨਾ ਮਾਤਰੀ ਹੋ ਜਾਂਦੇ ਨੇ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ।
ਠੰਡੀ ਵੀ ਬਹੁਤ ਆ ਬਾਈ, ਕੋਈ ਵਾਸਤੇ ਨਹੀਂ।
ਕੱਦ ਛੋਟਾ ਨਹੀਂ, ਕੱਦ ਦਾ ਫੁੱਲ ਵੱਡਾ, ਜਿਵੇਂ ਐਚ ਐਫ ਦਾ ਕੱਦ ਕੱਦ ਕਾਠ ਹੁੰਦਾ ਓਡਾ ਕੱਦ ਇਹਦਾ ਆ ਗਿਆ। ਉਹਦੀ ਕੋਈ ਦਿੱਕਤ ਨਾ ਮੰਨਿਓ। ਪੈਸੇ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਬਾਈ ਮੁੱਲ ਇਹਦਾ ਪਝੱਤਰ ਹਜ਼ਾਰ,
ਕਿੰਨਾ ਕੁ ਮਾਨਤਾਨ ਹੋ ਜੂ?
ਤਿੰਨ ਹਜ਼ਾਰ ਛੱਡ ਦੇਂਗੇ ਬਾਈ।
ਬਹੱਤਰ ਦੀ ਦੇ ਦਾਂਗੇ।
ਹਾਂ ਬਾਈ,
ਅਠਾਰਾਂ ਲੀਟਰ ਦੁੱਧ ਡੰਗ ਦੋ ਡੰਗ ਚਵਾ ਦਾਂਗੇ।
ਮੈਂ ਨਾ ਚਾਰ ਡੰਗ ਤਸੱਲੀ ਕਰ ਲਏ ਬੇਸ਼ੱਕ ਬੰਦਾ।
ਠੀਕ ਹੈ ਗੱਲ। ਤੇ ਹੁਣ ਮਾਰ ਦਿਓ ਨਾਲ ਵਾਲੀ ਝੋਟੀ ਤੇ ਉਦੋਂ ਬਾਅਦ ਤੁਹਾਨੂੰ ਉਹ ਦੋ ਵੱਡੀਆਂ ਝੋਟੀਆਂ ਵੀ ਦਿਖਾਊਂਗਾ ਹਰਿਆਣੇ ਵਾਲੀਆਂ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ,
ਦੂਜਾ ਸੂਆ। ਸੂਈ ਕਿੰਨੇ ਕੁ ਟਾਈਮ ਦੀ ਆ ਇਹ?
ਸੂਈ ਨੂੰ ਹੋ ਗਿਆ ਬਾਈ ਇਹਨੂੰ ਡੇਢ ਮਹੀਨਾ,
ਡੇਢ ਮਹੀਨਾ। ਬੱਚਾ ਕੀ ਆ ਨਾਲ ਇਹਦੇ?
ਬੱਚਾ ਹੈ ਨਹੀਂ ਬਾਈ, ਐਕਸਪਾਇਰ ਹੋਇਆ ਵਾ ਕੱਟਾ।
ਠੀਕ ਆ। ਮਿਲਦੀ ਕਿਵੇਂ ਆ ਹੁਣ?
ਮਿਲਦੀ ਠੰਡੀ ਆ ਬਾਈ, ਫੀਡ ਸੱਟ ਕੇ ਮੂਰੇ ਬਹਿ ਜਾ, ਦੁੱਧ ਹੋਊਗਾ ਨੌ ਦਸ ਲੀਟਰ, ਦਸ ਖੁੱਲਾ ਗਾ, ਤੂੰ ਨੌ ਮੰਨ ਕੇ ਕੋਈ ਮਰਜ਼ੀ ਆ ਜੀ।
ਪਹਾੜੇ ਤੇ? ਠੀਕ ਆ, ਦਸ ਡੰਗ ਦੋ ਡੰਗ ਚਵਾ ਦਾਂਗੇ।
ਹਾਂ ਬਾਈ।
ਸੂਆ ਦੂਜਾ ਤੇ ਸਿੰਗ ਛੋਟਾ ਆ ਗਿਆ ਜਮਾ ਹਨਾ, ਸਿੰਗ ਛੋਟਾ ਆ ਗਿਆ ਤੇ ਥੱਲੇ ਦੀ ਪੂਰੀ ਸਾਫ਼ ਆ ਗਈ ਬਾਈ।
ਸਿੰਗ ਜਮਾ ਛੋਟਾ। ਹਾਂ, ਥੱਲੇ ਦੀ ਪੂਰੀ ਪਲੇਅਰ ਆ ਬਾਈ,
ਮਿਲਦੀ ਆ ਬਾਈ ਕਹਿੰਦਾ ਪਹਾੜੇ ਤੋਂ, ਡਰਦੀ ਜ਼ਰੂਰ ਆ ਥੋੜੀ ਜੀ।
ਥੋੜਾ ਉੱਪਰ ਆਇਆ ਕਰਦੀ ਆ ਬਾਈ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਤਾਂ ਬਾਈ ਬਿਲਕੁਲ ਫੋਕੀ ਆ, ਚਾਰੇ ਪਸ਼ੂ ਚਵਾਈ ਦੇ ਜਮਾ ਐ ਠੰਡੇ ਆ ਪੂਰੇ।
ਤੁਰ ਪੂਗੀ, ਡਰਦੀ ਤਾਂ ਨਹੀਂ?
ਨਾ ਨਾ, ਡਰਨਾ ਕੀ ਆ ਬਾਈ, ਨਹੀਂ ਤੋੜ ਦਿੰਨੇ ਆ ਬਾਈ,
ਨਹੀਂ ਖੜੀ ਦਿਖਾ ਦਾਂਗੇ ਆ ਤੋਰ ਦੇ ਖੋਲ ਕੇ। ਤੇ ਬਾਕੀ ਸਮਾਂ ਹੈਗਾ ਦੁਪਹਿਰ ਦਾ, ਆਰਡਰ ਦੇ ਹਿਸਾਬ ਨਾਲ ਹੀ ਜੱਜਮੈਂਟ ਉਹ ਹਿਸਾਬ ਨਾਲ ਹੀ ਲਾ ਲਿਓ ਆਰਡਰ ਦੀ। ਸੂਆ ਦੂਜਾ ਤੇ ਬੱਚਾ ਨਾਲ ਇਹਦੇ ਹੈ ਨਹੀਂਗਾ। ਇਹ ਮਿਲਦੀ ਆ ਬਾਈ ਕਹਿੰਦਾ ਪਹਾੜੇ ਤੇ, ਚਬਾਈ ਦੀ ਹੈਗੀ ਆ ਓਕੇ ਦੀ ਰਿਪੋਰਟ ਜਮਾ। ਸਿੰਗ ਆ ਗਿਆ ਛੋਟਾ ਬਿਲਕੁਲ ਬੰਦ। ਤੇ ਦੁੱਧ ਹੈਗਾ ਇਹਦੇ ਥੱਲੇ ਦਸ ਲੀਟਰ। ਟੀਕਾ ਟੱਪਾ ਤਾਂ ਨਹੀਂ ਮੰਗਦੀ?
ਜਮੇ ਹੀ ਨਹੀਂ ਬਾਈ, ਸਵਾਲ ਹੀ ਨਹੀਂ ਪੈਦਾ।
ਆ ਲੈ ਚੱਲ ਇਹਨੂੰ। ਇਹ ਪੈਸੇ ਕਿੰਨੇ ਲੈ ਲਾਂਗੇ ਆਪਾਂ ਦਸ ਕਿਲੋ ਨਾਲ?
ਇਹ ਬਹੱਤਰ ਹਜ਼ਾਰ ਦੀ ਦੇ ਦਿਆਂਗੇ ਬਾਈ।
ਬਹੱਤਰ ਦੀ ਦੇ ਦਾਂਗੇ, ਡੰਗ ਦੋ ਡੰਗ ਚ ਪਾ ਦਾਂਗੇ ਆਪਾਂ।
ਹਾਂ, ਮੈਂ ਨਾ ਭਲਾ ਚਾਰ ਟਾਈਮ ਚੋਲੇ ਬੰਦਾ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ ਦਸ ਕਿਲੋ ਦੁੱਧ ਹਾਜ਼ਰ ਬਹੱਤਰ ਹਜ਼ਾਰ ਦੀ ਸਿਰਫ। ਇੱਥੋਂ ਗਹਿਰੀ ਅਗਲੇ ਬੰਨੇ ਵਿਊ ਕਰਕੇ ਦਿਖਾ।
ਰੇਟ ਵੀ ਕੀ ਆ ਬਾਈ ਯਾਰ, ਸਿੰਗ ਬੰਦਾ ਝੋਟੀ ਦਾ, ਤੋਕੜ ਗੱਭਣੀ ਆ ਪਚਵੰਜਾ ਹਜ਼ਾਰ ਦੀ ਤਾਂ।
ਠੀਕ ਹੈ ਗੱਲ। ਇਹ ਮਿਲੂਗੀ ਬਹੱਤਰ ਦੀ, ਸੱਤਰ ਕੁ ਦੀ ਹੋ ਜੂਗੀ ਫਿਕਸ ਜੀ।
ਮੈਂ ਵੀ ਲੈ ਲੂੰ ਪਚਵੰਜਾ ਦੀ ਤਾਂ ਤੋਕੜ ਗੱਭਣ ਬਾਈ। ਹਾਂ ਬਾਈ, ਫਿਕਸ ਹੀ ਹੋ ਜੂਗਾ।
ਤੇ ਹੁਣ ਗਹਿਰੀ ਉਹ ਵੱਡੀ ਝੋਟੀ ਤੇ ਮਾਰਦੇ ਕੈਮਰਾ ਆ ਜਾਂ ਪਹਿਲਾਂ ਉਹਦੇ ਕੱਦ ਦਾ ਆਈਡੀਆ ਕਰਾ ਦਿੰਦੇ ਆਪਾਂ। ਕੱਦ ਕਾਠ ਹੈਗਾ ਫੁੱਲ ਡਬਲ। ਇਹ ਝੋਟੀਆਂ ਦੋਨੇ ਹਰਿਆਣੇ ਦੀਆਂ ਨੇ, ਵਿਦ ਪ੍ਰੂਫ ਵਾਲਾ ਸਿਸਟਮ ਹੀ ਹੋਊਗਾ ਇਹਨਾਂ ਦਾ। ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ ਤੇ ਬਾਕੀ ਦਾ ਸੁਭਾਅ ਦਿਖਾ ਦੇ। ਸੁਭਾਅ ਦੀ ਜਮਾ ਠੰਡੀ ਆ, ਫੁੱਲ ਵੱਡੇ ਕੱਦ ਕਾਠ 'ਚ ਹੀ ਆ ਗਈ। ਲੈ ਲੇਵੇ ਤੇ ਮੈਂ ਆਪਾਂ ਨੂੰ ਜਾਣਦੀ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀ ਜਾਈਏ, ਕੋਈ ਸਮੱਸਿਆ ਨਹੀਂ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ, ਅੱਜ ਚੌਥਾ ਦਿਨ ਆ ਬਾਈ ਸੂਈ ਨੂੰ, ਬੱਚੇ ਨਾੜੂਆ ਨਾਲ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਆਹ ਬੱਚਾ ਇਹਦਾ ਆ ਨਾੜੂਆ ਵੀ ਦਿਖਾ ਦੀ ਗਰੀ।
ਹਾਂ,
ਨਾਲ ਕੀ ਹੈ ਬੱਚਾ ਇਹਦੇ?
ਨਾਲ ਕੱਟਾ ਬਾਈ।
ਨਾਲ ਆ ਗਿਆ ਮੇਲ ਕਾਫ। ਚੌਥਾ ਦਿਨ ਸੂਈ ਨੂੰ ਆ, ਕਿੰਨੀ ਬੌਲੀ ਆ ਹੁਣ ਜਮਾ ਸਹੀ?
ਸਟਾਰਟਿੰਗ ਆ ਬਾਈ ਇਹਦੀ ਚੌਦਾਂ ਲੀਟਰ ਤੋਂ ਹੁਣ।
ਚੌਦਾਂ ਖਾਸਾ ਹੁੰਦਾ
ਮੈਂ ਨਾ ਬਾਈ ਚਾਰ ਟਾਈਮ ਤਸੱਲੀ ਕਰ ਲੈ ਬੇਸ਼ੱਕ ਕੋਈ, ਚਾਰ ਟਾਈਮ ਚੋਲੇ ਬੇਸ਼ੱਕ,
ਹੈ। ਜੇ ਅੱਜ ਚੌਦਾਂ ਕਿਲੋ ਆ ਇਹਦੇ ਕੋਲੇ, ਐ ਮੰਨ ਲਾ ਵੀ ਵੀਹ ਦੇ ਏੜ ਗੇੜ ਕਰ ਦੂਗੀ,
ਖੁੱਲਾ ਦੇਊ ਬਾਈ, ਵੀਹ ਗਾਰੰਟੀ ਆ ਵੀਹ ਦੀ।
ਵੀਹ ਲੀਟਰ ਪਾ ਦੂਗੀ।
ਹਾਂ, ਲੇਵੇ ਤੇ ਨਾੜਾ ਨੂੜਾ ਦਿਖਾ ਦੇ ਬਾਈ, ਹਜੇ ਤਾਂ ਬੰਨ ਆ, ਖਾਲੀ ਕਰੀਏ ਬੋਲੇ ਚੋਂ, ਹਜੇ ਤਾਂ
ਸਮਾਂ ਦੁਪਹਿਰ ਦਾ, ਬਾਰ-ਬਾਰ ਤਾਂ ਕਰਕੇ ਕਹਿਣਾ ਵੀ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਨਾੜੂਆ ਬੱਚੇ ਦਾ ਤੁਹਾਨੂੰ ਮੈਂ ਦਿਖਾਤਾ, ਨਾੜੂਆ ਨਾਲ ਆ ਬਿਲਕੁਲ।
ਥੱਲਿਓਂ ਖਾਲੀ ਆ ਜਮਾ,
ਦਿਨ ਹੋ ਗਿਆ ਚੌਥਾ ਤੇ ਚੌਦਾਂ ਲੀਟਰ ਤੋਂ ਬਾਈ ਕਹਿੰਦਾ ਇਹ ਚੱਲੀ ਆ ਹੁਣ।
ਠੰਡੀ ਠੁੰਡੀ ਬਹੁਤ ਆ ਬਾਈ। ਲੈ ਕੋਈ ਵਾਸਤੇ ਨਹੀਂ ਯਾਰ,
ਉਹ ਤੁਸੀਂ ਡੰਗ ਦੋ ਡੰਗ ਚ ਤਸੱਲੀ ਕਰ ਲਿਓ। ਤੇ ਠੰਡੀ ਆ ਗਈ ਫੁੱਲ ਜਮਾ ਐਨ, ਗਾਂ ਵਾਲਾ ਸਿਸਟਮ ਹੀ ਆ।
ਬੜੀ ਚੰਗੀ ਝੋਟੀ ਆ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਤਾਂ ਬਿਲਕੁਲ ਫੋਕੀ ਆ ਬਾਈ।
ਆ ਤੋਰੀ ਖੋਲ ਕੇ ਇੱਕ ਵਾਰੀ ਇਹਨੂੰ। ਬਾਕੀ ਬਾਡੀ ਵਾਲੀ ਆ ਗਈ ਹਨਾ, ਚੜਾਈ ਫੁੱਲ ਆ ਗਈ ਬਾਡੀ ਦੀ, ਕੱਦ ਵਿੱਡ ਪੂਰਾ ਵੱਡਾ ਆ ਗਿਆ।
ਹਾਂ ਬਾਈ,
ਸੂਆ ਆ ਗਿਆ ਦੂਜਾ, ਨਾਲ ਇਹਦੇ ਆ ਗਿਆ ਮੇਲ ਕਾਫ। ਕੱਦ ਆ ਗਿਆ ਫੁੱਲ ਵੱਡਾ ਤੇ ਆਰਡਰ ਦਾ ਸਾਈਜ਼ ਵੀ ਚੰਗਾ ਬਣਾਉਂਦੀ ਆ। ਤੇ ਦੁੱਧ ਵੀ ਜਿਵੇਂ ਬਾਈ ਨੇ ਦੱਸਿਆ ਵੀ ਚੌਦਾਂ ਕਿਲੋ ਬੌਲਾ ਇਹਦੇ ਕੋਲੇ ਇਸ ਟਾਈਮ ਤਿਆਰ ਆ ਚੌਥੇ ਦਿਨ। ਉਹ ਆਪੇ ਸਿਆਣੇ ਹੋ, ਜਿਹੜੀ ਮੈਂ ਚੌਥੇ ਦਿਨ ਚੌਦਾਂ ਕਿਲੋ ਬੌਲਾ ਹਾਜ਼ਰ ਕਰਦੀ ਆ, ਵੀਹ ਕਿਲੋ ਦੇ ਵਾਸਤੇ ਕੋਈ ਜ਼ਿਆਦਾ ਨਹੀਂ ਹੈਗਾ ਦੁੱਧ।
ਚੌਥੇ ਦਿਨ
ਆ ਗਈ ਪਿਓਰ ਹਰਿਆਣੇ ਦੀ ਬਾਡੀ ਵਾਲੀ ਮੈਂ ਆ ਗਈ, ਕੱਦ ਫੁੱਲ ਵੱਡਿਆਂ 'ਚ ਹੀ ਆ ਗਿਆ ਤੇ ਲੰਬਾਈ ਵੀ ਫੁੱਲ ਆ ਗਈ। ਤੇ ਇੱਥੋਂ ਆਰਡਰ ਦਿਖਾ ਦੀ ਗੈਰੀ ਵਿਊ ਕਰਕੇ ਓਏ, ਇੱਥੋਂ ਜਾਂਦੀ ਦਾ ਘੁਮਾ ਦੇ ਘੁਮਾ ਦੇ ਕੇਰਾਂ ਹੋਰ ਘੁਮਾ ਦੇ।
ਗੇੜਾ ਦਵਾ ਦੇ ਇੱਕ ਵਾਰੀ ਹੋਰ। ਤੇ ਮੈਂ ਆ ਗਈ ਵਜਨ ਵਾਲੀ, ਪਾ ਦੂਗੀ ਵੀਹ ਕਿਲੋ।
ਖੁੱਲਾ ਬਾਈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਰੇਟ ਫੋਨ ਤੇ ਕਰ ਦਿਆਂਗੇ ਬਾਈ।
ਫੋਨ ਤੇ ਬਾਲੇ ਦਾ ਨਹੀਂ ਮੰਗਦਾ।
ਨਹੀਂ, ਜਿੰਨੇ ਕੁ ਦੀ ਚੀਜ਼ ਆ ਉਨੇ ਕੁ ਮੰਗ ਲਾਂਗੇ।
ਠੀਕ ਹੈ ਗੱਲ, ਬੰਦੇ ਬਾਈ ਕਮਾ ਕੇ। ਤੇ ਇੱਕ ਝੋਟੀ ਤੁਹਾਨੂੰ ਹੋਰ ਦਿਖਾਊਂਗਾ ਫੁੱਲ ਵੱਡੀ, ਉਹ ਵੀ ਹਰਿਆਣੇ ਦੀ ਆ। ਉਹਦੇ ਨਾਲ ਮੇਰਾ ਖਿਆਲ ਆ ਕੱਟੀ ਆ ਹਨਾ, ਉਹਦੇ ਨਾਲ ਕੱਟੀ ਆ ਗਈ।
ਹਾਂ ਬਾਈ।
ਲੈ ਚੱਲ ਇੱਥੋਂ ਦਿਖਾ ਦੂੰਗਾ ਇਹਦੀ ਆਰਡਰ। ਅਗਲੇ ਬੰਨੇ ਅਗਲੇ ਬੰਨੇ ਮਾਰਦੇ ਇੱਥੋਂ ਆਰਡਰ। ਤੇ ਚਬਾਈ ਦੀ ਕਿਵੇਂ ਆ ਇਹ?
ਚਵਾਈ ਦਾ ਬਿਲਕੁਲ ਫੋਕੀ ਆ ਬਾਈ, ਹੱਥ ਲਾਉਣ ਦੀ ਲੋੜ ਮੈਂ ਨਾ ਗਾਰੰਟੀ ਕਰਨੀ।
ਸ਼ਰਲਾ ਛਿੱਟਾ ਤਾਂ ਨਹੀਂ ਕੋਈ ਜਾਂ ਟੈਟ ਫੈਟ ਕਿਸੇ ਪੱਖ ਤੋਂ?
ਨਾ ਨਾ ਬਾਈ, ਸਵਾਲ ਹੀ ਨਹੀਂ ਪੈਦਾ ਹੁੰਦਾ।
ਤੇ ਹੁਣ ਕਹਿ ਰਹੀ ਆ ਮੈਂ ਤੇ ਮਾਰਦੇ ਕੈਮਰਾ ਓਏ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਲੰਬਾਈ ਇਹਦੀ ਵੀ ਪੂਰੀ ਆ। ਇਹ ਮਈਆਂ ਵੱਡੀਆਂ 'ਚ ਹੀ ਆ ਗਈਆਂ, ਜਿਹੜੀ ਦਰਮਿਆਨੀ ਹੋਊਗੀ ਉਹ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹ ਦਰਮਿਆਨੀ ਆ। ਇਹਦੇ ਨਾਲ ਆ ਗਈ ਫੀਮੇਲ ਕਾਫ, ਇਹਦੀ ਕੱਟੀ ਤੇ ਵੀ ਮਾਰਦੇ ਕੈਮਰਾ।
ਕੱਟੀ ਬਾਈ ਬਜਰੰਗੀ ਦੀ ਆ, ਲਜਵਾਣੇ ਵਾਲੇ ਸਾਹਨ ਦੀ, ਲਜਵਾਣੇ ਪਿੰਡ ਤੋਂ ਝੋਟੀ ਲਈ ਆ ਬਾਈ ਮੈਂ ਇਹ।
ਲਜਵਾਣੇ ਵਾਲੇ ਬਜਰੰਗੀ ਇਹ ਝੋਟੀ ਗੱਲ ਕਰਿਆ ਦਾਂਗੇ ਜੀ ਤੋਂ ਲਈ ਆ।
ਹਾਂ ਬਾਈ, ਮੈਂ ਨਾ ਤਸੱਲੀ ਕਰਾ ਦਿਆਂਗੇ ਬਾਈ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਤੀਜਾ ਬਾਈ।
ਤੋਰੀ ਖੋਲ ਕੇ ਇਹਨੂੰ ਵੀ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ ਅੱਜ ਗਿਆਰ੍ਹਵਾਂ ਦਿਨ ਆ ਸੂਈ ਨੂੰ।
ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ ਬਾਈ ਹੈ ਤਾਂ ਅਠਾਰਾਂ ਲੀਟਰ ਸਤਾਰਾਂ, ਕੋਈ ਮਰਜ਼ੀ ਮੰਨ ਕੇ ਆ ਜੇ, ਭਲਾ ਚਾਰ ਟਾਈਮ ਚੋਲੇ ਦੁੱਧ ਦੇ ਦੂ ਝੋਟੀ, ਵੀਹ ਕਿਲੋ ਦੇ ਦੂ ਦੁੱਧ ਖੁੱਲਾ ਜਮਾਂ, ਗਾਰੰਟੀ ਵੀ ਲੈ ਲੂੰ ਵੀਹ ਦੀ।
ਵੀਹ ਕਿਲੋ ਦੀ ਗਾਰੰਟੀ ਤੇ ਵੀ ਦੇ ਦਾਂਗੇ ਜੇ ਕਿਸੇ ਨੇ ਲਿਜਾਣੀ ਆ।
ਹਾਂ,
ਤੇ ਇੱਥੋਂ ਇੱਥੋਂ ਦਿਖਾ ਦੇ ਗਰੀ, ਇੱਥੋਂ ਮਾਰਦੀ ਵਿਊ ਕਰਕੇ, ਥੋੜਾ ਜਿਹਾ ਡਰਦੀ ਆ। ਕੱਦ ਇਹਦਾ ਵੀ ਫੁੱਲ ਵੱਡਾ, ਆਰਡਰ ਇਹ ਵੀ ਖੁੱਲਾ ਰੱਖਦੀ ਆ ਪੂਰਾ, ਕਿਉਂਕਿ ਦੁਪਹਿਰ ਦਾ ਸਮਾਂ, ਜਦੋਂ ਤੱਕ ਇਹਨੇ ਡੰਗ ਤੇ ਜਾਣਾ ਉਦੋਂ ਤੱਕ ਬਾਈ ਆਰਡਰ ਇਹਨੇ ਫੁੱਲ ਫਸਾ ਲੈਣਾ। ਕੱਦ ਵੱਡੇ ਇਹਦਾ ਵੀ ਫੁੱਲ ਵੱਡਾ ਤੇ ਨਾਲ ਇਹਦੇ ਆ ਗਈ ਕੱਟੀ। ਇਹ ਚਬਾਈ ਦੀ ਕਿਵੇਂ ਬਾਈ?
ਇਹਦਾ ਚਵਾਈ ਦੀ ਮੱਛੀ ਮੋਟਰ ਹੀ ਆ ਬਾਈ।
ਠੀਕ ਆ ਗੱਲ, ਧਰਤੀ 'ਚ ਗਲੀਆਂ ਕਰਨ ਵਾਲਾ ਸਿਸਟਮ ਹੀ ਆ।
ਹਾਂ ਬਾਈ,
ਕੇਰਾਂ ਹੋਰ ਤੋਰ ਦੇ, ਦਵਾ ਦੇ ਗੇੜਾ ਇੱਕ ਵਾਰੀ ਹੋਰ। ਇੱਥੋਂ ਦਿਖਾ ਦੀ ਗਰੀ ਜਦੋਂ ਮੁੜੂਗੀ। ਤੇ ਆਰਡਰ ਤੇ ਨਾੜਾਂ ਨੂੜਾਂ ਵੀ ਫੁੱਲ ਨੇ ਤੇ ਪੂਰਾ ਜਿਵੇਂ ਕਹਿਣਾ ਵੀ ਜੋਸ਼ ਵਾਲਾ ਆਰਡਰ ਆ ਗਿਆ ਬਾਈ, ਜਿਵੇਂ ਠੋਕਮਾ ਕਹਿ ਲਈਏ ਪੂਰਾ ਹਨਾ।
ਹਾਂ ਬਾਈ, ਹਾਂ ਵੀਹ ਦੀ ਗਾਰੰਟੀ ਆ ਬਾਈ ਇਹਦੀ, ਬਾਹਰ ਜਾਊ ਵੀਹ ਤੋਂ ਇੱਕੀ ਬਸ਼ੱਕ ਕਰ ਜੇ।
ਅੱਜ ਹੈਗਾ ਅਠਾਰਾਂ ਲੀਟਰ ਗਿਆਰ੍ਹਵੇਂ ਦਿਨ ਅੱਜ ਬਾਈ ਕਹਿੰਦਾ ਅਠਾਰਾਂ ਲੀਟਰ ਇਹਦੇ ਕੋਲ ਰੈਡੀ ਦਾ, ਕਹਿਣ ਵਾਲਾ ਸਿਸਟਮ ਨਹੀਂ ਹੈਗਾ, ਅੱਜ ਤਿਆਰ ਆ।
ਹਾਂ, ਗਿਆਰ੍ਹਵੇਂ ਦਿਨ ਤਿਆਰੀ ਦਾ ਬਾਈ।
ਉਹ ਤੁਸੀਂ ਡੰਗ ਦੋ ਡੰਗ ਜਿਹੜਾ ਤਿਆਰ ਆ ਬਾਈ ਤੋਂ ਚੋ ਕੇ ਵੀ ਲਿਜਾ ਸਕਦੇ ਹੋ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ ਫੋਨ ਤੇ ਕਰ ਲਾਂਗੇ ਬਾਈ ਰੇਟ।
ਫੋਨ ਤੇ ਫਿਰ ਬਾਲਾ ਹੀ ਨਾ ਮੰਗ ਲੈ ਕਿਤੇ, ਡਰਦਾ ਫੋਨ ਨਾ ਲਾ ਦੇ।
ਨਹੀਂ ਨਹੀਂ, ਜਾਇਜ਼ ਹੀ ਆ ਬਾਈ ਰੇਟ।
ਠੀਕ ਹੈ ਗੱਲ, ਜਿੰਨੇ ਕੁ ਰੁਪਈਏ ਓਟ ਦੀ ਆ ਬਾਈ ਕਹਿੰਦਾ ਉਨੇ ਕੀ ਲਵਾਂਗੇ।
ਹੂੰ
ਇੱਥੋਂ ਦਿਖਾ ਦੇ ਗਰੀ ਆਰਡਰ ਇਹਦਾ ਓਏ, ਥੋੜਾ ਜਿਹਾ ਡਰਦੀ ਜ਼ਰੂਰ ਆ। ਆਰਡਰ ਕੁਆਲਿਟੀ ਟੌਪ ਆ, ਜਮੀ ਜਮਾ ਫਿਕਸ ਆ। ਜਿਵੇਂ ਦੁਪਹਿਰ ਦਾ ਸਮਾਂ ਡੰਗ ਤੇ ਤਾਂ ਐ ਖੜ ਜੂਗੀ ਜਿਵੇਂ ਬਾਜ਼ਾਰ ਲਾਇਆ ਹੁੰਦਾ ਨਾ ਮੈਂ ਇਹਨੂੰ।
ਹਾਂ ਬਾਈ, ਚਵਾਈ ਬਾਹਲੀ ਸਰਾ ਇਹਦੀ ਬਾਈ, ਟੌਪ ਜਮਾ।
ਇਹਦਾ ਰੇਟ ਵੀ ਬਾਈ ਕਹਿੰਦਾ ਫੋਨ ਤੇ ਕਰਾਂਗੇ ਵੱਡੀਆਂ ਝੋਟੀਆਂ ਦਾ ਦੋਵਾਂ ਦਾ। ਤੇ ਉਹ ਦੋ ਜਾਨਵਰਾਂ ਦਾ ਰੇਟ ਆਪਾਂ ਨੇ ਤੁਹਾਨੂੰ ਦੱਸਤਾ। ਇੱਕ ਝੋਟੀ ਬਾਈ ਕੋਲੇ ਹੋਰ ਖੜੀ ਆ, ਉਹ ਗੱਭਣਾ ਕਿ ਖਾਲੀ ਆ?
ਉਹ ਖਾਲੀ ਆ ਬਾਈ।
ਆ ਜਾ ਇੱਕ ਵਾਰੀ ਦਿਖਾ ਦੇਣਾ, ਜੇ ਕਿਸੇ ਸੱਜਣ ਦੇ ਮੇਚ ਆ ਗਈ ਉਹ ਵੀ ਲੈ ਜੂਗਾ।
ਹੂੰ
ਆਹ ਝੋਟੀ ਆ ਗਈ, ਇਹ ਵੀ ਹਰਿਆਣੇ ਚੋਂ ਆਈ ਤੀ ਹੈ ਨਾ।
ਹਾਂ ਬਾਈ, ਇਹ ਵੀ ਹਰਿਆਣੇ ਦੀ,
ਹਾਂ, ਇਹਦੇ ਟੈਗ ਲੱਗਿਆ ਹੋਇਆ ਉਹ ਤੁਸੀਂ ਸਰਚ ਵੀ ਕਰ ਲਿਓ ਚਾਹੇ।
ਸਾਰਾ ਮਾਲ ਹਰਿਆਣੇ ਦਾ, ਕੱਲੀ ਉਹ ਝੋਟੀ ਛੱਡ।
ਹਾਂ, ਬਾਕੀ ਸਰਚ ਆਪਾਂ ਨੇ ਕਰੀ ਵੀ ਹੋਈ ਆ, ਇਹ ਪਰਸਨਲ ਆਪਾਂ ਦੱਸ ਵੀ ਦੇਵਾਂਗੇ ਕਿਹੜੇ ਪਿੰਡ ਦੀ ਆ, ਸਕਰੀਨਸ਼ਾਟ ਲੈ ਕੇ। ਹਿਸਾਰ ਏਰੀਏ ਦੀ ਆ। ਇਹ ਦੰਦਾਂ 'ਚ ਕਿਵੇਂ ਹੋ ਗਈ?
ਛੇ ਦੰਦ ਆ ਬਾਈ।
ਇਹ ਛੇ ਦੰਦ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਬਾਈ ਇਹਨੂੰ ਸੱਤ ਮਹੀਨੇ ਹੋ ਗਏ, ਐਵੇਂ ਆਪਾਂ ਗੱਪ ਮਾਰ ਕੇ ਮੈਂ ਨਹੀਂ।
ਦੁੱਧ ਕਿੰਨਾ ਹੋਣਾ?
ਦੁੱਧ ਇੱਕ ਟਾਈਮ ਚੋਣਾ ਬਾਈ ਪੰਜ ਲੀਟਰ।
ਗੱਭਣ ਤਾਂ ਨਹੀਂ ਹੈਗੀ?
ਨਹੀਂ, ਗੱਭਣ ਨਹੀਂ ਕਰਾਈ ਬਾਈ।
ਠੀਕ ਹੈ ਗੱਲ।
ਹੂੰ
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ?
ਇਹ ਝੋਟੀ ਜੇ ਕੋਈ ਸਾਂਭਣ ਵਾਲਾ ਚਾਹਵਾਨ ਸੱਜਣ ਹੋਇਆ ਦੇ ਦਾਂਗੇ ਬਾਈ ਪੰਜਾਹ ਹਜ਼ਾਰ ਦੀ।
ਪੂਰੇ ਪੰਜਾਹ ਦੀ।
ਹਾਂ, ਕੱਟੀ ਵੀ ਨਹੀਂ ਦਿੰਦਾ ਬਾਈ ਹਰਿਆਣੇ 'ਚ ਕੋਈ ਪੰਜਾਹ ਹਜ਼ਾਰ ਦੀ, ਜਿਹਨੇ ਕੱਟੀ ਲੈਣੀ ਆ ਉਹਦੇ ਵਾਸਤੇ ਕੀ ਮਾੜੀ ਆ।
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਦੱਸ ਦੇਣਾ, ਬਾਡੀ ਝੋਟੀ ਦੀ ਫੁੱਲ ਆ ਬਾਈ, ਕਰੀ ਐ ਨੂੰ ਬਾਡੀ ਵਾਲੀ ਆ ਗਈ, ਸ਼ਕੀਨ ਆ ਗਈ, ਉਹ ਮੇਰੀ ਗਾਰੰਟੀ ਤੇ ਲੈ ਜਾਓ ਵੀ ਇਹ ਹਰਿਆਣੇ ਦੀ ਆ, ਕਿਉਂਕਿ ਜਿਹੜਾ ਟੈਗ ਲੱਗਾ ਤੁਹਾਨੂੰ ਐਪ ਵੀ ਦੱਸ ਦੂੰਗਾ ਮੈਂ, ਉਹ 'ਚ ਸਰਚ ਮਾਰ ਲਿਓ, ਉੱਥੋਂ ਤੁਹਾਨੂੰ ਆਪੇ ਪਤਾ ਲੱਗ ਜੂਗਾ। ਉਹਦੇ 'ਚ ਸਾਰਾ ਐਡਰੈਸ ਬੋਲੂਗਾ ਇਹਦਾ ਕਿਹੜੇ ਪਿੰਡ ਦੀ।
ਇਹਦਾ ਕੱਟੀ ਦਾ ਮੁੱਲ ਹੀ ਆ ਬਾਈ।
ਇਹ ਕੱਟੀ ਦੇ ਮੁੱਲ ਜੀ ਦੇ ਦਾਂਗੇ, ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ।
ਹੂੰ
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ ਇੱਕ, ਉਹ ਮੈਂ ਵੀ ਦਿਖਾ ਦੀ ਬਾਈ।
ਆ ਮੈਂ ਇਹਦਾ ਕੀ ਸੀਨਾ?
ਹੂੰ ਇਹਨੂੰ ਬਾਈ ਸੂਈ ਨੂੰ ਹੋ ਗਿਆ ਅੱਜ ਸਤਾਰਾਂ ਅਠਾਰਾਂ ਦਿਨ।
ਬੱਚਾ ਇਹਦਾ?
ਬੱਚਾ ਐਕਸਪਾਇਰ ਹੋ ਗਿਆ, ਉਹ ਮੂਹਰੇ ਟੰਗਿਆ ਪਿਆ ਬੱਚਾ ਇਹਦਾ।
ਠੀਕ ਹੈ ਗੱਲ, ਜੈਡ ਬਲੈਕ ਆ ਗਈ ਇਹ ਵੀ।
ਹਾਂ ਮਿਲ ਹਾਂ, ਦੁੱਧ ਇਹ ਥੱਲੇ ਬਾਈ ਸੋਲਾਂ ਕਿਲੋ ਜਮਾ ਤਿਆਰੀ ਦਾ ਹੁਣ।
ਇਹਦੇ ਕੋਲ ਦੁੱਧ ਹਾਜ਼ਰ ਕਿੰਨਾ? ਉਹ ਭਲ ਜੀ ਕਰਖੀ ਆ ਨਾ।
ਉਹ ਭਲ ਜੀ ਆ ਬਾਈ, ਮੈਂ ਇੰਨੀ ਠੰਡੀ ਆ, ਜੈਡ ਬਲੈਕ ਆ, ਬਾਹਲੀ ਜਾਤ ਆ ਮੈਂ।
ਠੀਕ ਹੈ ਜੀ। ਹਾਂ, ਭਲਾਂ ਜ਼ਰੂਰ ਨੇ ਥੋੜੀਆਂ, ਸੋਲਾਂ ਕਿਲੋ ਹਾਜ਼ਰ ਜਮਾ।
ਹੂੰ ਜਮਾ ਹਾਜ਼ਰ ਬਾਈ, ਚਾਰ ਟਾਈਮ ਤਸੱਲੀ ਕਰ ਲੈ, ਥਾਪੀ ਮਾਰ ਕੇ ਬੇਸ਼ੱਕ ਹੁਣ ਬਹਿ ਜਾ ਬਾਲਟੀ ਲੈ ਕੇ, ਇੰਨੀ ਠੰਡੀ ਆ। ਕੋਈ ਮੈਂ ਨਾ ਪਹਾੜੇ ਦੀ ਵੀ ਲੋੜ ਨਹੀਂ ਬਾਈ, ਥਾਪੀ ਮਾਰ ਕੇ ਬਹਿ ਜਾ, ਧਾਰ ਦੇ ਦੇ ਬਸ ਭਾਰ ਨੂੰ।
ਪਹਾੜੇ ਦੀ ਮਿਲਦੀ ਆ, ਇੱਕ ਪਾਸੇ ਭਾਲਾ ਇੱਕ ਥਣ ਤੇ ਨਾ।
ਹਾਂ, ਉਹ ਭਾਲਾ ਬਾਈ।
ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹ ਦੇ ਦਿਆਂਗੇ ਬਾਈ ਇੱਕ ਤੀਹ ਦੀ ਜਿਸ ਨੂੰ ਜੇ ਕੋਈ ਬੰਦਾ ਹੋਇਆ, ਦੁੱਧ ਦੇ ਦੂ ਅਠਾਰਾਂ ਕਿਲੋ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਹਾਂ, ਗਾਰੰਟੀ ਵੀ ਲੈ ਲਾਂਗੇ ਅਠਾਰਾਂ ਦੀ।
ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਮੈਂ ਵੀਡੀਓ ਚਲਾ ਦੂੰਗਾ ਸੱਜਣੋ। ਜਾਨਵਰ ਤਕਰੀਬਨ ਜਿੰਨੇ ਕੁ ਹੈਗੇ ਤੇ ਘਰ ਚ ਆਪਾਂ ਨੇ ਸਾਰੀ ਦਿਖਾਤੇ ਹਨਾ।
ਹਾਂ ਬਾਈ,
ਇਹਨਾਂ ਤੋਂ ਤੁਹਾਡੇ ਜਿਹੜਾ ਵੀ ਪਸੰਦ ਆਊਗਾ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ।
ਲੇਵਾ ਬਹੁਤ ਆ ਬਾਈ ਮੈਂ ਇਹਦਾ।
ਧੰਨਵਾਦ ਜੀ।